ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦੱਸ ਦਈਏ ਕਿ petrol ਤੇ diesel ਪੰਜਾਬ ਦੇ ਵਿੱਚ ਬਿਲਕੁਲ ਖਤਮ ਹੋਣ ਦੇ ਕਿਨਾਰੇ ਹੈ। ਕਾਫੀ ਜ਼ਿਆਦਾ ਪੈਟਰੋਲ ਪੰਪਾਂ ਤੋਂ ਜਿਹੜਾ diesel ਤੇ petrol ਖਤਮ ਹੋ ਚੁੱਕਿਆ ਹੈ। ਜਿਹੜੇ ਰਹਿੰਦੇ ਆ, ਜਿਹੜੇ ਪੈਟਰੋਲ ਪੰਪਾਂ ਤੇ ਤੇਲ ਹੈਗਾ ਗਾ, ਉਹਨਾਂ ਤੇ ਵੱਡੀਆਂ ਕਤਾਰਾਂ ਦੇਖਣ ਨੂੰ ਮਿਲਦੀਆਂ ਨੇ। ਵੱਡੀ ਗਿਣਤੀ ਦੇ ਵਿੱਚ ਕਾਰਾਂ, ਮੋਟਰਸਾਈਕਲ, ਆਟੋ ਰਿਕਸ਼ੇ, ਟਰੱਕ, ਸਕੂਲ ਵੈਨਾਂ ਜਿਹੜੀਆਂ ਤੇਲ ਪਵਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਤੁਸੀਂ ਵੀ ਜੇ ਤੇਲ ਪਵਾਉਣਾ ਚਾਹੁੰਦੇ ਹੋ ਤਾਂ ਛੇਤੀ ਤੋਂ ਛੇਤੀ ਤੁਸੀਂ ਤੇਲ ਪਵਾ ਸਕਦੇ ਹੋ, ਨਹੀਂ petrol ਤੇ diesel ਦੋਨੋਂ ਖਤਮ ਹੋਣ ਦੇ ਕਿਨਾਰੇ ਨੇ। ਇਹ diesel ਤੇ petrol ਕਿਉਂ ਖਤਮ ਹੋਣ ਕਿਨਾਰੇ ਨੇ? ਟਰੱਕ ਡਰਾਈਵਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਆ, ਤੇਲ ਆਉਣਾ ਬੰਦ ਹੋ ਚੁੱਕਿਆ ਇੱਕ ਵਾਰ। ਹੁਣ ਹੜਤਾਲ ਕਿੰਨਾ ਚਿਰ ਚੱਲਦੀ ਆ ਇਹ ਇਹ ਹੁਣ ਦੇਖਣਾ ਹੋਵੇਗਾ। ਪਰ ਟਰੱਕਾਂ ਵਾਲਿਆਂ ਨੇ ਹੜਤਾਲ ਕਰੀ ਕਿਉਂ ਆ, ਇਹ ਵੀ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਇੱਕ ਮੋਦੀ ਸਰਕਾਰ ਨੇ ਕਾਨੂੰਨ ਪਾਸ ਕੀਤਾ ਗਾ। ਸੜਕ ਤੇ ਜੋ ਵੀ ਐਕਸੀਡੈਂਟ ਹੁੰਦੇ ਸੀ, ਉਹ ਐਕਸੀਡੈਂਟਾਂ ਨੂੰ ਮੱਦੇਨਜ਼ਰ ਇੱਕ ਕਾਨੂੰਨ ਪਾਸ ਹੋਇਆ ਗਾ ਕਿ ਜਿਹੜਾ ਵੀ ਐਕਸੀਡੈਂਟ ਹੋਇਆ ਕਰੂਗਾ, ਜਿਹੜਾ ਵੀ ਉਹ ਜ਼ਿੰਮੇਵਾਰ ਹੋਇਆ ਕਰੂ, ਉਸ ਨੂੰ ਹੀ ਉਹਦਾ ਹਰਜਾਨਾ ਭਰਨਾ ਪਿਆ ਕਰੂ, ਉਹ ਖੁਦ ਉਸ ਜ਼ਿੰਮੇਵਾਰ ਹੋਇਆ ਕਰੂਗਾ। ਜਿਹੜਾ ਕੋਈ ਐਕਸੀਡੈਂਟ ਕਰਕੇ ਭੱਜ ਜਾਂਦੇ ਸੀ ਅੱਗੇ, ਉਹਨਾਂ ਨੂੰ ਡਬਲ ਖਰਚਾ ਪਿਆ ਕਰੂਗਾ। ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਪਾਸ ਹੋਇਆ, ਤੁਸੀਂ ਦੇਖੋ ਵੀ ਕਾਫੀ ਜ਼ਿਆਦਾ ਜਿਹੜੇ ਇਹ ਪੈਟਰੋਲ ਪੰਪ ਆ, ਇਹਨਾਂ ਤੇ petrol ਤੇ diesel ਦੋਨੋਂ ਖਤਮ ਹੋ ਗਏ ਨੇ। ਤੇ ਹੋਰ ਵੀ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਜਿਹੜੇ ਪੈਟਰੋਲ ਪੰਪ ਨੇ, diesel ਪੰਪ ਨੇ, ਉਹਨਾਂ ਤੇ ਜਿਹੜਾ petrol ਤੇ diesel ਬਿਲਕੁਲ ਖਤਮ ਹੋ ਚੁੱਕਿਆ ਗਾ। ਅਸੀਂ ਅਪੀਲ ਕਰਦੇ ਹਾਂ ਤੁਹਾਨੂੰ ਵੀ ਕਿ ਤੁ ਤੁਹਾਨੂੰ ਵੀ ਜੇ diesel petrol ਦੀ ਲੋੜ ਆ ਤਾਂ ਤੁਸੀਂ ਪਵਾ ਸਕਦੇ ਹੋ। ਬਾਅਦ ਦੇ ਵਿੱਚ ਇਹ ਨਾ ਹੋਵੇ ਤੁਸੀਂ ਜਾਣਾ ਹੋਵੇ ਕਿਤੇ ਤੇ petrol ਤੇ diesel ਤੁਹਾਨੂੰ ਮਿਲੇ ਨਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਖਬਰ ਬਠਿੰਡੇ ਜ਼ਿਲ੍ਹੇ ਦੇ ਰਾਮਪੁਰਾ ਫੂਲ ਦੀ ਖਬਰ ਆ। ਰਾਮਪੁਰਾ ਫੂਲ ਦੇ ਵਿੱਚ ਜਿਹੜਾ ਤੇਲ ਪਵਾਉਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਤੇ ਕਾਫੀ ਜ਼ਿਆਦਾ ਰਾਮਪੁਰਾ ਫੂਲ ਦੇ ਪੈਟਰੋਲ ਪੰਪਾਂ ਤੋਂ ਜਿਹੜਾ ਤੇਲ ਤੇ ਡੀ petrol ਤੇ diesel ਜਿਹੜਾ ਖਤਮ ਹੋ ਚੁੱਕਿਆ ਹੈਗਾ। ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ ਉੱਥੇ?
ਮੈਨੂੰ ਤਕਰੀਬਨ ਤਕਰੀਬਨ ਹੋ ਗਏ ਜੀ ਪੱਚੀ ਕੁ ਮਿੰਟ ਖੜ੍ਹਿਆਂ ਨੂੰ।
ਠੀਕ ਹੈ ਜੀ।
ਤੇ ਮੇਰੇ ਮੂਹਰੇ ਲਾਈਨ ਬਹੁਤ ਲੰਬੀ ਲੱਗੀ ਹੋਈ ਹੈ।
ਹਾਂਜੀ ਹਾਂ, ਆਪਾਂ ਦੇਖ ਰਹੇ ਹਾਂ।
ਕੋਈ ਤਾਂ ਵਿੱਚ ਆ ਕੇ ਗੱਡੀਆਂ ਫਸਾ ਲੈਂਦਾ ਜੀ।
ਹਾਂ ਜੀ।
ਪਰ ਹੁਣ ਗੱਡੀਆਂ ਵਾਲਿਆਂ ਨੂੰ ਵੀ ਪਾਉਣਾ ਇਹਨਾਂ ਦੀ ਮਜਬੂਰੀ ਹੈ ਜੀ। ਹੁਣ ਗੇਲਣ ਵਾਲਿਆਂ ਨੂੰ ਇਹ ਮੋੜੀ ਜਾਂਦੇ ਹੈਗੇ। ਜਿਹੜਾ ਗੇਲਣ ਲਿਆਉਂਦਾ ਗਾ, ਉਹਨੂੰ ਜੇ ਦਸ ਲੀਟਰ ਦਾ ਗੇਲਣ ਲਿਆਉਂਦਾ, ਉਹਨੂੰ ਦੋ ਲੀਟਰ ਪਾ ਦਿੰਦੇ ਆ।
ਮਤਲਬ ਕਿ ਸਾਰਿਆਂ ਨੂੰ ਰਲ ਮਿਲ ਕੇ ਜੇ ਕਰੀ ਜਾਂਦੇ ਆ ਬਸ ਕੰਮ।
ਮਤਲਬ ਆਇਆ ਵੀ ਚੱਲ।